ਲਓ ਜੀ, ਵਰਲਡ ਫੇਮਸ ਪੱਗਾਂ ਵਾਲੇ ਕਿਸਾਨ ਪੱਗਾਂ ਬੰਨ੍ਹ ਕੇ, ਟੀ-ਸ਼ਰਟਾਂ ਪਾ ਕੇ, ਡੱਬਾ ਚੱਕ ਕੇ ਖੇਤਾਂ ਨੂੰ ਚਲੇ ਅੱਜ। ਪੈਂਟਾਂ ਪੁੰਟਾਂ ਪਾ ਕੇ, ਡੱਬਾ ਚੱਕ ਕੇ ਤਿਆਰੀ, ਪੌੜੀਆਂ ਉਤਰ ਗਏ। ਲਓ ਜੀ, ਗੱਡੀ ਕਾ ਖੋਲ੍ਹਿਆ ਲੌਕ, ਗੱਡੀ ਢੂੰ ਢੂੰ ਕਰੀ। ਆਪਣਾ ਆਪਣਾ ਰੋਟੀਆਂ ਵਾਲਾ ਝੋਲਾ ਰੱਖਿਆ ਵਿੱਚ, ਆ ਗਏ ਗੇਟ ਖੋਲ੍ਹਣ। ਗੇਟ ਪਤੰਦਰ ਕਰਿਆ ਚੂੰ ਚੂੰ ਚੂੰ, ਗੇਟ ਖੁੱਲ੍ਹ ਗਿਆ। ਲਓ ਜੀ, ਕੈਮਰਾਮੈਨ ਨੇ ਫਿਰ ਕੈਮਰਾ ਗੱਡੀ ਕਣੀ ਨੂੰ ਘੁਮਾਇਆ। ਗੱਡੀ ਮਾ ਬੈਠੇ, ਸਲਫ ਮਾਰੀ, ਇੱਕ ਹੱਥ ਨਾਲ ਮੱਥਾ ਟੇਕਿਆ, ਗੱਡੀ ਬੈਕ। ਗੱਡੀ ਬੈਕ ਕਰਦੇ ਹੋਏ ਉਸ ਤੋਂ ਬਾਅਦ ਗੱਡੀ ਸਿੱਧੀ ਕਰਕੇ ਆਪਾਂ ਨੇ ਪਾ ਦੀ ਤਾਏ ਕੇ ਘਰ ਕਣੀ ਨੂੰ, ਕਿਉਂਕਿ ਤਾਏ ਨੂੰ ਵੀ ਚੱਕਣਾ ਤਾ ਨਾ, ਤਾਇਆ ਵੀ ਉਡੀਕ ਕਰ ਰਿਹਾ ਤਾ ਖੇਤ ਮਾ ਜਾਣਾ। ਤੇ ਸਾਹਮਣੇ ਬੈਠਿਆ ਤਾਇਆ ਜੀ ਉਡੀਕ ਕਰਦੇ ਹੋਏ ਵਰਲਡ ਫੇਮਸ ਪੱਗ ਵਾਲੇ ਕਿਸਾਨ ਦੀ। ਲਓ ਵੀ ਤਾਇਆ ਜੀ ਵੀ ਆ ਗਏ ਨੇ। ਤਾਇਆ ਜੀ ਆਏ, ਗੱਡੀ ਮਾ ਬੈਠੇ, ਕਹਿ ਰਹੇ ਚਾਚੇ ਨੂੰ ਲੈ। ਮੈਂ ਕਿਹਾ ਚਾਚੇ ਨੇ ਜਾਣਾ ਤਾ, ਉਹ ਭੁੱਲ ਗਿਆ। ਉੱਤੇ ਬਾਅਦ ਫੇਰ ਪਤੰਦਰਾ ਗਲੀਆਂ ਮਾ ਨੂੰ, ਟੇਢੀ ਮੇਢੀਆਂ ਨੂੰ, ਉਬੜ ਖਾਬੜ ਰਸਤਿਆਂ ਨੂੰ ਚਾਚੇ ਕੇ ਘਰ ਕਣੀ ਨੂੰ ਗੱਡੀ ਲੈ ਗਏ। ਅੱਗੇ ਚਾਚੇ ਨੂੰ ਆਵਾਜ਼ ਮਾਰੀ, ਚਾਚਾ ਕਹਿ ਰਿਹਾ ਮੈਂ ਗੁੱਸਾ, ਮੈਨੂੰ ਪਹਿਲਾਂ ਕਿਉਂ ਨਹੀਂ ਲੈ ਗਏ ਥਾਮ, ਮੈਂ ਤਿਆਰ ਬੈਠਿਆ ਤਾ। ਮਿੰਨਤਾਂ ਕਰੀਆਂ। ਉਸ ਤੋਂ ਬਾਅਦ ਲਓ ਜੀ, ਚਾਚਾ ਜੀ ਵੀ ਪਹੁੰਚਦੇ ਹੋਏ ਗੇਟ ਤੋਂ ਬਾਹਰ। ਚਾਚਾ ਜੀ ਪਹੁੰਚ ਕੇ ਗੱਡੀ ਦੀ ਬੈਠਣ ਦੀ ਤਿਆਰੀ ਕਰ ਰਹੇ ਨੇ। ਇੱਧਰ ਤਾਕੀ ਮੈਂ ਲਾਈ, ਉਧਰ ਚਾਚੇ ਨੇ ਖੋਲ੍ਹੀ। ਲਓ ਜੀ, ਚਾਚਾ ਜੀ ਗੱਡੀ ਦੇ ਵਿੱਚ ਇਨ ਹੋਣ ਵਾਲੇ ਨੇ, ਹੋ ਗਏ। ਚਾਚਾ ਜੀ ਗੱਡੀ ਦੇ ਵਿੱਚ ਹੋ ਗਏ ਇਨ। ਕਹਿੰਦਾ ਕੈਮਰਾ ਬੰਦ ਕਰ, ਬੰਦਾ ਬਣ ਕੇ ਗੱਡੀ ਚਲਾ। ਮੈਂ ਕਿਹਾ ਚਾਚਾ ਇਹ ਨਹੀਂ ਹੁੰਦਾ ਬੰਦ, ਇਹ ਚੱਲਣਾ। ਲਓ ਜੀ, 25 ਪਿੰਡਾਂ ਦੇ ਫੇਮਸ ਡਰਾਈਵਰ ਨੇ ਗੱਡੀ ਰੋਡ ਤੇ ਚੜ੍ਹਾ ਦੀ। ਅੱਗੇ ਬਾਜਰੀ ਗੇਰੀ ਹੋਈ, ਕਹਿੰਦੇ ਰੋਡ ਨਵਾਂ ਬਣ ਰਿਹਾ ਵੀਰੇ, ਆਹਾ। ਲਓ ਜੀ, ਉਬੜ ਖਾਬੜ ਰਸਤਿਆਂ ਨੂੰ ਗੱਡੀ ਚਲਾਉਂਦੇ ਹੋਏ ਗੱਡੀ ਚੜ੍ਹਾ ਤੀ ਆਪਾਂ ਮੇਨ ਰੋਡ ਤੇ। ਮੇਨ ਰੋਡ ਤੇ ਬਈ ਭੀੜ ਇੰਨੀ, ਕਿੱਥੇ ਚਲੇ ਜਾਏਗਾ ਬੰਦਾ। ਆ ਗਿਆ ਪਤੰਦਰ ਟੋਲ ਟੈਕਸ ਅੱਗੇ। ਰੇਹੜੀ ਵਾਲਾ ਅੜ ਗਿਆ, ਕਹਿ ਰਿਹਾ ਥਾਤੇ ਪਹਿਲਾਂ ਤਾਂ ਮੈਂ ਲੰਘਾਂਗਾ। ਮਖਾਂ ਭਾਈ ਤੂੰ ਲੰਘ ਲੈ। ਆਪਾਂ ਨਿਕੜੇ VIP ਕਿਸਾਨਾਂ ਵਾਲੀ ਲੈਨ ਮਾ ਨੂੰ। ਨਿਕਲਦੇ ਹੋਏ ਰੇਹੜੀ ਵਾਲਾ ਪਤੰਦਰ ਫਸਿਆ ਹੀ ਰਿਹਾ। ਚਲੋ ਅੱਗੇ ਅੱਗੇ ਰੇਹੜੀ ਨੂੰ ਕੱਟ ਕਰਿਆ, ਪਹੁੰਚ ਗਏ ਬਨੂੜ ਬੈਰੀਅਲ ਪਾ। ਸੱਜੇ ਖੱਬੇ ਗੱਡੀ ਮੋੜੀ, ਬਨੂੜ ਬੈਰੀਅਲ ਤੇ ਪਾਰ ਕਰਿਆ, ਤੇਪਲਾ ਰੋਡ ਤੋਂ ਗੱਡੀ ਸੱਜੇ ਘੁਮਾਈ, ਆ ਗਿਆ ਸੰਭੂ ਵਾਲਾ ਰੋਡ ਬਾਈ। ਸੰਭੂ ਵਾਲੇ ਰੋਡ ਨੂੰ ਗੱਡੀ ਤਾਰੀ। ਉਸ ਤੋਂ ਬਾਅਦ ਆ ਗਈ ਅੱਗੇ ਦੁਕਾਨ, ਜਹਾਂ ਤੇ ਲੈਣਾ ਤਾ ਸਮਾਨ। ਸਮਾਨ ਕਿਆ ਲੈਣਾ? ਚਾਚਾ ਕਹਿ ਰਿਹਾ ਮੈਂ ਠੰਡਾ ਪੀਣਾ, ਮੈਂ ਕਿਹਾ ਮੈਂ ਚਾਹ ਪੀਣੀ, ਦੁੱਧ ਲੈ। ਤਾਇਆ ਕਹਿ ਰਿਹਾ ਬਿਸਕੁਟ ਲੈ। ਤਾਇਆ ਉਤਰਿਆ ਸਮਾਨ ਲੈਣ, ਸਾਰਾ ਸਮਾਨ ਲੈ ਕੇ ਲਓ ਜੀ ਗੱਡੀ ਮੋੜ ਦੀ ਖੇਤਾਂ ਕਣੀ ਨੂੰ। ਖੇਤਾਂ ਵਾਲੀ ਸੜਕ ਨੂੰ ਗੱਡੀ ਜਾ ਰਹੀ ਹੈ ਛੂਕਦੀ। ਅੱਗੇ ਆ ਗਏ ਆਪਣੇ ਸਪੈਦੇ, ਆਹਾ, ਚਹਿਕਦੇ ਪਏ ਨੇ ਸਪੈਦੇ। ਕਹਿੰਦੇ ਪਤੰਦਰੋ ਪਾਣੀ ਦੇ ਦਿਓ, ਬੜੇ ਸੁੱਕੇ ਪਏ ਨੇ।
ਅੱਗੇ ਇਹ ਸਫੈਦੇ ਵੀ न्यू ही कह रहे थे, कह रहे, "ਪਤੰਦਰੋ, ਪਾਣੀ ਦੇ ਦਿਓ ਸੁੱਕੇ।" ਮਖਾਂ ਕੋਈ ਬਾਤ ਨਹੀਂ, ਦੇ ਥਾਨੂੰ। ਲਓ ਜੀ, ਮੰਜ਼ਿਲ ਵੱਲ ਵਧਦੇ ਹੋਏ ਕਿਸਾਨ ਆਪਣੀ ਨੂੰ, ਗੋਹਰ ਮਾਂ ਨੂੰ ਗੱਡੀ ਮੋੜ ਦੀ, ਸਾਹਮਣੇ ਤੂੜੀ ਵਾਲੀ ਟਰਾਲੀ ਦੇ ਦਰਸ਼ਨ ਹੋਏ। ਇਹ ਆ ਗਿਆ ਆਪਣਾ ਖੇਤਾਂ ਵਾਲਾ ਘਰ। ਸੰਗਤਾਂ ਪਹਿਲਾਂ ਵੀ ਗੱਡੀ ਲੈ ਕੇ ਪਹੁੰਚੀ ਹੋਈਆਂ ਨੇ, ਕਿਉਂਕਿ ਅੱਜ ਗੇਰਨਾ ਹੈ ਰੇਹ ਖੇਤਾਂ ਮਾ। ਲੈ ਵੀ ਗੱਡੀ ਲਾਈ, ਆਪਾਂ ਸਿੱਧੇ ਆਪਣੇ ਝੋਲੇ ਚੱਕੇ। ਇਹ ਆ ਗਿਆ ਆਪਣਾ ਭਾਈ ਖੇਤਾਂ ਵਾਲਾ ਘਰ। ਇਹ ਆਪਣੀ ਰੂਟਾਵੀਟਰ ਖੜੀ ਹੈਗੀ, ਇਹ ਪਤਾ ਨਹੀਂ ਕਿਆ ਕਿਆ ਖੜੀ ਹੈਗੀ, ਬਾਅਦ ਮੇਂ ਬਤਾਵੇਂਗੇ। ਇਤਨੇ ਆਪਾਂ ਚਲੇਂ ਅੰਦਰ। ਇਹ ਚੱਕੇ ਬੈਗ, ਤਿੰਨ ਚਾਰ ਰੋਟੀਆਂ ਇੱਕ ਦੂਸਰੇ ਨਾਲ ਵੱਜ ਵੱਜ ਕੇ ਝੱਲੇ ਹੋ ਰਹੇ। ਇਹਨਾਂ ਕੇ ਅਸਲੀ ਟਿਕਾਣੇ ਪਰ ਇਹਨਾਂ ਨੂੰ ਦਿਆ ਪਹੁੰਚਾ। ਮੈਂ ਕਿਹਾ, ਯਹਾਂ ਕਰੋ ਥਮ ਆਰਾਮ, ਆਪਾਂ ਇਤਨਾ ਠੰਡਾ ਦੁੱਧ ਫਰਿੱਜ ਮਾ ਲਾਵੇਂ। ਉਹ ਆ ਗਈ ਸਾਹਮਣੇ ਆਪਣੀ ਰਸੋਈ, ਜਿਸ ਮਾ ਜਾ ਕੇ ਫਰਿੱਜ ਖੋਲ੍ਹਿਆ। ਪਤੰਦਰ ਫਰਿੱਜ ਪਹਿਲਾਂ ਹੀ ਡੱਕਿਆ ਪਿਆ ਤਾ ਪਾਣੀ ਵਾਲੀ ਬੋਤਲਾਂ ਨਾਲ। ਯਹਾਂ ਠੰਡਾ ਠੁੰਡਾ ਰੱਖਿਆ। ਲਓ ਜੀ, ਤਾੜੀਆਂ ਨਾਲ ਸਵਾਗਤ। ਪਹਿਲੀ ਰੇਹ ਵਾਲੀ ਟਰਾਲੀ ਆ ਗਈ। ਇੱਧਰ ਰੀਪਰ ਪਤੰਦਰ ਕਹਿ ਰਿਹਾ, ਮੈਂ ਗਾਹ ਪਾ ਕੇ ਰੱਖਣਾ, ਕਹਿੰਦਾ ਗਰਦਾ ਹੀ ਗਰਦਾ ਠਾ ਦੇਣਾ। ਆਪਾਂ ਕਿਹਾ, ਆਪਾਂ ਗੋਬਰ ਏ ਗੋਬਰ ਕਰ ਦੇਣਾ। ਚਲੋ ਜੀ, ਲੱਗੋ, ਮੁਕਾਬਲਾ ਹੋਣ ਲੱਗਿਆ। ਪਹਿਲੀ ਟਰਾਲੀ ਦਾ ਰਿਬਨ ਕੱਟਿਆ, ਜੈਕ ਚੱਕਿਆ। ਲਓ ਜੀ, ਕਿਸਾਨ ਦੇਖਦੇ ਹੋਏ ਵੀ ਗਿਰਨੀ ਆ ਟਰਾਲੀ, ਗੋਬਰ ਗਿਰਿਆ ਨਹੀਂ ਪਤੰਦਰਾ, ਫੈਵੀਕੋਲ ਦਾ ਜੋੜ ਲਾਇਆ ਸੀ। ਉਸ ਤੋਂ ਬਾਅਦ ਫੇਰ ਦੇਖਿਆ, ਹੋਰ ਚੱਕਿਆ, ਨਹੀਂ ਬਾਤ ਬਣੀ। ਫੇਰ ਵਰਲਡ ਫੇਮਸ ਪੱਗ ਵਾਲਾ ਕਿਸਾਨ ਕਸੀ ਲੈਣ ਗਿਆ ਵੀ ਕਸੀ ਗੈਲ ਖਿੱਚ ਕੇ ਤਾਰੇਂਗੇ। ਚਲੋ ਜੀ, ਉਹ ਗੱਲ ਬਣੀ ਨਹੀਂ। ਫਿਰ ਉਸ ਤੋਂ ਬਾਅਦ ਇਹ ਟਰਾਲੀ ਹੋ ਰਹੀ ਹੈ ਵਰਲਡ ਫੇਮਸ ਪੱਗ ਵਾਲੇ ਕਿਸਾਨ ਤੇ ਤਿਆਰ। ਕਹਿੰਦੇ, ਤੈਂ ਯਹਾਂ ਵਿਹਲਾ ਨਹੀਂ ਬੈਠਣਾ, ਤੂੰ ਵੀ ਚੱਕਰ ਲਾ। ਗਿਆਨੀ ਜੀ, ਚਾਚਾ ਜੀ ਪੱਲੜ ਲਾਂਦੇ ਹੋਏ ਕਹਿੰਦੇ, ਰੇਹ ਨਹੀਂ ਗਿਰਨਾ ਚਾਹੀਦਾ। ਮੈਂ ਕਿਹਾ, ਠੀਕ ਹੈ। ਕਹਿੰਦੇ, ਚੱਕਰ ਤੂੰ ਵੀ ਲਾ, ਵਿਹਲਾ ਬੈਠ ਕੇ ਨਹੀਂ ਮੇਰਾ ਕੰਮ ਬਣਨਾ। ਮੈਂ ਚਲੋ ਭਾਈ, ਲਾ ਲੇਂਗੇ। ਲਓ ਵੀ ਪੱਲੜ ਪੁੱਲੜ ਲਾ ਕੇ ਟਰਾਲੀ ਤਿਆਰ ਕਰਕੇ ਇਤਨੇ ਤੀਜੀ ਟਰਾਲੀ ਵੀ ਆ ਗਈ ਰੇਹ ਦੀ। ਲਓ, ਵਰਲਡ ਫੇਮਸ ਡਰਾਈਵਰ ਨੇ ਟਰੈਕਟਰ ਖਿੱਚਤਾ ਬਈ। ਕਹਿੰਦੇ, ਅੱਜ ਚੱਕਰ ਲਾ ਕੇ ਦਿਖਾਣਾ ਘਰ ਕਿਆਂ। ਲਓ ਜੀ, ਪਹੁੰਚ ਗਿਆ ਅਸਲੀ ਜਗ੍ਹਾ ਤੇ। ਲਓ, JCB ਦਾ ਮੱਗ ਆ, ਇਹ ਗਿਰ ਗਿਆ ਟਰਾਲੀ ਮਾ। ਟਰੈਕਟਰ ਲਾਇਆ, ਉਸ ਤੋਂ ਬਾਅਦ ਆਪਾਂ ਚਲੇ ਸਾਹਮਣੇ ਭੈਣ ਕਾ ਘਰ ਦਾ ਵੀ ਚਾਹ ਪਾਣੀ ਪੀਵੇਂ। ਇਹ ਆ ਗਿਆ ਭੈਣ ਕਾ ਘਰ। ਉਰੇ ਅੰਦਰ ਜਾ ਕੇ ਇਹ ਲਓ ਜੀ, ਖੋਲ੍ਹਿਆ ਦਰਵਾਜ਼ਾ, ਚੌਂ ਆਹ ਚਾਹ ਪੀ ਬਾਟੀ ਮਾ। ਇਤਨੇ ਦੇ ਬਾਹਰ ਸੁਨੇਹਾ ਆ ਗਿਆ ਪਤੰਦਰਾ, ਕਹਿੰਦੇ ਟਰਾਲੀ ਭਰ ਗਈ, ਚੱਲ। ਮੈਂ ਕਿਹਾ, ਦੋ ਘੁੱਟ ਤੋਂ ਪੀ ਲੈਣ ਦੇ ਚਾਹ ਕੇ। ਦੋ ਘੁੱਟ ਚਾਹ ਕੇ ਪੀ ਕੇ ਵਰਲਡ ਫੇਮਸ ਡਰਾਈਵਰ ਪਹੁੰਚ ਗਿਆ ਟਰੈਕਟਰ ਤੇ। ਟਰੈਕਟਰ ਦੀ ਮਾਰੀ ਸਲਫ, ਆਹ ਚੱਕ ਤੇ ਫਿਰ ਫੱਟੇ, ਰੋਡ ਤੇ ਚੜ੍ਹਾ ਤਾ। ਮੈਂ ਕਹਿ ਰਿਹਾ ਅੱਜ ਦਿਖਾ ਦੇਣਾ ਘਰ ਕਿਆਂ ਨੂੰ ਵੀ ਟਰੈਕਟਰ ਵੀ ਮੈਂ ਚਲਾ ਲਿਆ, ਅੰਡਰ ਐਸਟੀਮੇਟ ਨਹੀਂ ਕਰਨਾ। ਪਹੁੰਚ ਗਏ ਖੇਤਾਂ ਮੇਂ ਇਤਨੀ ਜਲਦੀ।
ਦੇਖਿਆ ਵਰਲਡ ਫੇਮਸ ਕਾ ਤਜਰਬਾ। ਇਹ ਸਾਹਮਣੇ ਟਰਾਲੀਆਂ ਲੈਨ ਮਾ ਲੱਗੀ ਵੀ, ਕਹਿੰਦੇ ਤੇਰਾ ਨੰਬਰ ਅਜੇ ਲੇਟ ਆਵੇਗਾ, ਰੋਟੀ ਵਾਲਾ ਕੰਮ ਚੱਲ ਰਿਹਾ, ਕੋਈ ਬਾਤ ਨਹੀਂ। ਮੈਂ ਕਿਹਾ ਚੱਲ ਭਾਈ, ਥਮ ਰੋਟੀ ਖਾਓ, ਆਪਾਂ ਵੀ ਰੋਟੀ ਖਾਵੇਂਗੇ। ਲਓ ਜੀ, ਵਰਲਡ ਫੇਮਸ ਡਰਾਈਵਰ ਏਸੀ ਵਾਲੇ ਕਮਰੇ ਮਾ ਪਹੁੰਚ ਗਿਆ ਰੋਟੀ ਆਤੇ। ਰੋਟੀ ਵਾਲੇ ਡੱਬੇ ਨੂੰ ਖੋਲ੍ਹਿਆ, ਮੈਂ ਕਿਹਾ ਪਤੰਦਰਾ ਏ ਬਾਈ ਤੇਰੀ ਵਾਰੀ, ਤੈਨੂੰ ਹੀ ਜਾਂ ਕਰਨਾ ਖਾਲੀ। ਰੋਟੀ ਵਾਲੇ ਡੱਬੇ ਨੂੰ ਖਾਲੀ ਕਰਕੇ ਟਰੈਕਟਰ ਚੱਕਿਆ, ਖਾਲੀ ਕਰਕੇ ਟਰੈਕਟਰ ਵੀ ਫੇਰ ਆਪਾਂ ਚੱਲ ਦੀਏ ਉਧਰ ਹੀ ਨੂੰ, ਰੇਹ ਵਾਲੇ ਪਾਸੇ ਨੂੰ। ਲਓ ਜੀ, ਦੂਸਰੇ ਚੱਕਰ ਵਾਸਤੇ ਪਹੁੰਚ ਗਿਆ ਟਰੈਕਟਰ। ਇੱਧਰ ਲੱਦੋ ਲਦਾਈ ਹੋ ਰਹੀ ਹੈ। ਟਰੈਕਟਰ ਦੂਸਰੇ ਚੱਕਰ ਤੇ ਵੀ ਲੱਦਦਾ, ਮਸ਼ੀਨ ਕਰੀ ਬੁੱਕ ਭਰ ਭਰ ਕੇ ਗੇਰ ਰਹੀ ਹੈ। ਮੈਂ ਕਿਹਾ ਬਈ ਮਾੜਾ ਜਿਹਾ ਪਾਣੀ ਪੀਣੇ ਕਾ ਟਾਈਮ ਤਾਂ ਦੇ ਦੇ ਕਰੋ। ਲਓ ਵੀ ਭਰ ਗਈ ਟਰਾਲੀ, ਵਰਲਡ ਫੇਮਸ ਡਰਾਈਵਰ ਦੂਜਾ ਚੱਕਰ ਲੈ ਕੇ ਜਾ ਰਿਹਾ, ਦੂਜਾ। ਅੱਜ ਘਰ ਕਿਆਂ ਨੂੰ ਦਿਖਾ ਦੇਣਾ, ਪੱਗਾਂ ਬੰਨ੍ਹ ਕੇ ਵੀ ਕੰਮ ਹੁੰਦੇ ਨੇ। ਇਹ ਲਓ ਜੀ, ਪਹੁੰਚ ਗਏ ਫੇਰ ਖੇਤ ਮਾ। ਖੇਤ 'ਚ ਪਹੁੰਚਦੇ ਹੋਏ ਵਰਲਡ ਫੇਮਸ ਡਰਾਈਵਰ ਥੜ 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 ਟਰੈਕਟਰ ਕਰ ਰਿਹਾ। ਲੈ ਵੀ ਇੱਕ ਮੁਸੀਬਤ ਯਹਾਂ ਗਲ ਪੈ ਗਈ, ਰੇਹ ਨਹੀਂ ਉਤਰ ਰਿਹਾ। ਪਤਾ ਨਹੀਂ ਮੈਸਾਂ ਨੇ ਕਿਹੜਾ ਫੈਵੀਕੋਲ ਖਾਇਆ ਵਾ ਬਾਈ। ਉਹ ਦੇਖੋ ਜੈਕ ਚੱਕਿਆ ਵਾ ਹੀ ਰਹਿ ਗਿਆ, ਰੇਹ ਪਤੰਦਰ ਗਿਰੇ ਨਹੀਂ ਰਿਹਾ ਥੱਲੇ। ਤਾਂ ਕਰਕੇ ਗਿਆਨੀ ਜੀ ਕਸੀਆਂ ਗੈਲ ਗੇਰ ਰਹੇ। ਥਮ ਵੀ ਸੋਚ ਰਹੇ ਹੋਣੇ ਕਿਉਂ ਗੇਰ ਰਹੇ ਤੇ ਕਸੀਆਂ ਗੈਲ, ਰੇਹ ਗਿਰੇ ਨਹੀਂ ਰਿਹਾ ਤਾ। ਪਤਾ ਨਹੀਂ ਕਿਹੜਾ ਫੈਵੀਕੋਲ ਖਾਇਆ ਵਾ ਤਾ ਮੈਸਾਂ ਨੇ, ਜਿਹੜਾ ਗੋਬਰ ਗੈਲ ਫੈਵੀਕੋਲ ਦਿਖਾ ਟਰਾਲੀ ਗੈਲ ਚਿਪਕਾ ਰਿਹਾ ਜਿਹਦਾ। ਇਹ ਗਿਆਨੀ ਜੀ ਫਿਰ ਕਸੀਆਂ ਗੈਲ ਟਰਾਲੀ ਕਰ ਰਹੇ ਤੇ ਖਾਲੀ। ਮੈਂ ਕਿਹਾ ਵੀ ਕਰੋ ਟਰਾਲੀ ਕਸੀਆਂ ਗੈਲ ਖਾਲੀ, ਇਸ ਤੇ ਬਗੈਰ ਤਾਂ ਕੋਈ ਬਾਤ ਨਹੀਂ ਬਣਨੀ ਹੈ। ਲਓ ਜੀ, ਬੜੀ ਮਸ਼ੱਕਤਾਂ ਗੈਲ ਟਰਾਲੀ ਕਸੀਆਂ ਗੈਲ ਖਾਲੀ ਕਰ ਕਰਕੇ, ਕਰ ਕਰਕੇ, ਕਰ ਕਰਕੇ ਟਰਾਲੀ ਕਰੀ ਖਾਲੀ। ਉੱਤੇ ਬਾਅਦ ਆਪਣੇ ਚੱਕਰ ਹੋ ਗਏ ਤੇ ਸਮਾਪਤ। ਡਾਲਾ ਖੋਲ੍ਹਿਆ ਪਿਆ ਤਾ, ਤਾਂ ਵੀ ਪਤੰਦਰ ਨਹੀਂ ਗਿਰ ਰਿਹਾ ਤਾ। ਇਹ ਟਰਾਲੀ ਚੱਲ ਰਹੀ ਹੈ ਜੀ, ਚੱਲ ਰਹੀ ਹੈ, ਖਾਲੀ ਹੋ ਰਹੀ ਹੈ, ਖਾਲੀ ਹੋ ਰਹੀ ਹੈ। ਇਹ ਟਰਾਲੀ ਖਾਲੀ ਕਰਕੇ ਆਪਣਾ ਕੰਮ ਸਮਾਪਤ। ਮੈਂ ਕਿਹਾ ਘਰ ਕਿਆਂ ਨੂੰ ਅੰਡਰ ਐਸਟੀਮੇਟ ਨਾ ਕਰੇ ਕਰੋ। ਥਾਰੀ ਬਾਤ ਸੱਚ ਤੀ, ਬਸ ਦੋ ਹੀ ਚੱਕਰ ਲਾ ਸਕਾਂ ਮੈਂ, ਇੱਥੇ ਜ਼ਿਆਦਾ ਨਹੀਂ। ਬਸ, ਧੰਨਵਾਦ।